ਆਮ ਆਦਮੀ ਪਾਰਟੀ ਦੇ ਸਿੱਖ ਚਿਹਰੇ ਐਚ ਐਸ ਨਾਲ ਗੱਲਬਾਤ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਅੱਜਕੱਲ ਕੀ ਹਾਲ ਹੈ, ਆਮ ਆਦਮੀ ਪਾਰਟੀ ਕੀ ਕਰ ਰਹੀ ਹੈ, ਆਮ ਆਦਮੀ ਪਾਰਟੀ 'ਚ ਇੰਟਰਨਲ ਕੰਟਰਾਡਿਕਸ਼ਨਾਂ ਦੀ ਗੱਲ ਆਉਂਦੀ ਆ, ਉਹ ਕਿੰਨੀਆਂ ਕੁ ਨੇ। ਸਾਡੇ ਨਾਲ ਨੇ Phoolka, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Phoolka ਸਾਹਿਬ, ਕੀ ਹਾਲ ਆ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ ਦਾ ਹਾਲ ਬੜਾ ਵਧੀਆ ਜੀ, ਪਰ ਮੈਂ ਪਹਿਲਾਂ ਤੁਹਾਨੂੰ ਥੋੜ੍ਹੀ ਜਿਹੀ ਗੁਜ਼ਾਰਿਸ਼ ਕਰਾਂਗਾ, ਜੇ ਤੁਸੀਂ ਪੰਜਾਬ ਦੇ ਚਿਹਰੇ ਕਿਹਾ ਹੁੰਦਾ ਨਾ ਤੇ ਮੇਰਾ ਖਿਆਲ ਹੈ ਥੋੜ੍ਹਾ ਜਿਹਾ ਬਿਹਤਰ ਹੁੰਦਾ। ਮੈਂ ਸਾਰਿਆਂ ਦਾ ਸਾਂਝਾ ਜੀ। ਆਮ ਆਦਮੀ ਪਾਰਟੀ ਦਾ ਬਹੁਤ ਵਧੀਆ ਹਾਲ ਆ। ਮੈਂ ਹੁਣੇ ਆਪਣੇ ਇਲਾਕੇ 'ਚੋਂ ਘੁੰਮਦਾ ਫਿਰਦਾ ਆਇਆ, ਲੋਕਾਂ ਦੇ ਦਿਲ 'ਚ ਇੰਨਾ ਉਤਸ਼ਾਹ, ਬੜਾ ਤਕੜਾ ਉਤਸ਼ਾਹ, ਔਰ ਖਾਸ ਕਰਕੇ ਜਿਹੜੀ ਹੁਣ ਜੋ ਲੇਟੈਸਟ ਜੋ ਰੈਲੀ ਹੋਈ ਆ, ਉਹ ਤਾਂ ਛਪਾਰ ਦੇ ਮੇਲੇ ਦੀ ਰੈਲੀ ਸੀ ਜੋ ਮੇਰੇ ਆਪਣੇ ਇਲਾਕੇ ਵਿੱਚ ਸੀਗੀ। ਉੱਥੋਂ ਤਾਂ ਸਾਫ਼ ਜ਼ਾਹਰ ਹੁੰਦਾ ਕਿ ਕਿੰਨਾ ਆਮ ਆਦਮੀ ਪਾਰਟੀ ਦਾ ਹਾਲ।
ਕਦੇ ਕਦੇ ਇਹ ਗੱਲ ਆਉਂਦੀ ਹੈ ਕਿ ਪੰਜਾਬੀਆਂ ਨੂੰ ਜ਼ਿਆਦਾ ਭੂਮਿਕਾ ਦੇਣੀ ਚਾਹੀਦੀ ਹੈ, ਜਿਹੜੇ ਸੀਨੀਅਰ ਲੀਡਰ ਨੇ ਤੁਹਾਡੇ ਵਰਗੇ ਉਹ ਫਰੰਟ ਫੁੱਟ ਤੇ ਆਉਣੇ ਚਾਹੀਦੇ ਨੇ, ਦਿੱਲੀ ਦੀ ਲੀਡਰਸ਼ਿਪ ਕਿਤੇ ਨਾ ਕਿਤੇ ਬੈਕ ਫੁੱਟ ਤੇ ਰਹੇ ਤਾਂ ਵਧੀਆ ਹੋਊਗਾ, ਪੰਜਾਬ ਦੇ ਅੰਦਰ ਤੁਹਾਡੀ ਸਰਕਾਰ ਬਣਨ ਬਣਨੀ ਸੌਖੀ ਹੋਊਗੀ। ਤੁਹਾਨੂੰ ਕੀ ਲੱਗਦਾ?
ਦੇਖੋ, ਹੁਣ ਤਾਂ ਬਿਆਨ ਉਹਦੇ ਸੰਜੇ ਸਿੰਘ ਛਪਾਰ ਮੇਲੇ ਤੇ ਵੀ ਦੇ ਕੇ ਗਏ ਆ ਕਿ ਜੀ ਪੰਜਾਬੀ ਅੱਗੇ ਹੋਣਗੇ, ਪੰਜਾਬ ਵਾਲੇ ਅੱਗੇ ਹੋਣਗੇ, ਕਹਿ ਕੇ ਗਏ ਨੇ ਉਹਦੇ ਉਸ ਦਿਨ। ਔਰ ਤੇ ਔਰ ਨਾਲ ਇਹ ਵੀ ਕਹਿ ਕੇ ਗਏ ਆ ਜਿਹੜਾ ਚੀਫ ਮਿਨਿਸਟਰ ਹੋਏਗਾ ਉਹ ਵੀ ਪੰਜਾਬ ਤੋਂ ਹੋਏਗਾ, ਪੰਜਾਬ ਤੋਂ ਹੀ ਸਾਰੇ ਅੱਗੇ ਹੋਣਗੇ। ਹੁਣ ਬਿਆਨ ਤਾਂ ਦੇ ਕੇ ਗਏ ਨੇ ਛਪਾਰ ਮੇਲੇ ਤੇ, ਆਪ ਦਸ ਦਿਨ ਵੀ ਨਹੀਂ ਹੋਏ ਜੀ।
ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਅੱਗੇ ਕਰ ਦੇਣਾ ਚਾਹੀਦਾ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਪਦ ਦੇ ਉਮੀਦਵਾਰ ਹੋਵੋ?
ਦੇਖੋ, ਗੱਲ ਸੁਣੋ, ਇਹ ਇਹਨਾਂ ਗੱਲਾਂ ਦੇ ਵਿੱਚ ਆਪਾਂ ਨਾ ਜਾਈਏ, ਇਹਨਾਂ 'ਚ ਕੁਛ ਨਹੀਂ ਪਿਆ। ਜਿਹੜਾ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਦੇ ਹਾਂ, ਜਿਹੜਾ ਵੀ ਬੰਦਾ ਦੇਵਾਂਗੇ ਵਧੀਆ ਦੇਵਾਂਗੇ, ਇਹ ਗਰੰਟੀ ਮੇਰੀ ਹੈ। ਇਹ ਤੁਹਾਨੂੰ ਨਹੀਂ ਇਕੱਲੇ, ਸਾਰੇ ਪੰਜਾਬੀਆਂ ਨੂੰ ਆ। ਜਿਹੜਾ ਬੰਦਾ ਤੁਹਾਨੂੰ ਦੇਵਾਂਗੇ ਵਧੀਆ ਤੋਂ ਵਧੀਆ ਦੇਵਾਂਗੇ, ਔਰ ਇਹੋ ਜਿਹਾ ਦੇਵਾਂਗੇ ਜਿਹੜਾ ਠੋਕ ਕੇ ਪੰਜਾਬੀਆਂ ਦੇ ਹੱਕਾਂ ਲਈ ਲੜੇਗਾ।
ਜੇ ਪਾਰਟੀ ਕਹਿੰਦੀ ਹੈ ਜ਼ਿੰਮੇਵਾਰੀ Phoolka ਸੰਭਾਲਣ, ਤਿਆਰ ਹੋ?
ਯਾਦਵਿੰਦਰ ਜੀ, ਤੁਸੀਂ ਪਿਛਲੀ ਵਾਰ ਵੀ ਮੈਨੂੰ ਬੜੇ ਸਵਾਲ ਇਸ ਤੇ ਪੁੱਛੇ, ਪਿਛਲੀ ਵਾਰ ਵੀ ਮੇਰਾ ਜਵਾਬ ਉਹੀ ਸੀ। ਗੱਲ ਇਹ ਆ, ਦੇਖੋ, ਮੈਂ ਕੈਨੇਡਾ ਵਿੱਚ ਵੀ ਜਦੋਂ ਗਿਆ, ਤੁਸੀਂ ਮੇਰੇ ਕੈਨੇਡਾ ਦੇ ਟੇਪ ਸੁਣ ਲਓ, ਅੱਜ ਤੋਂ ਇਹ ਫਰ ਫਰਵਰੀ ਮਾਰਚ ਦੀ ਗੱਲ ਆ, ਉੱਥੇ ਮੈਂ ਹਰ ਇੱਕ ਗੱਲ ਕਹਿੰਦਾ ਸੀ, ਦੇਖ ਆਪਣਾ ਟੀਚਾ ਕੀ ਆ, ਆਪਣਾ ਟਾਰਗੇਟ ਕੀ ਆ? ਆਪਣਾ ਟਾਰਗੇਟ ਪੰਜਾਬ ਸੁਧਾਰਨਾ ਜਾਂ ਆਪਣਾ ਟਾਰਗੇਟ ਆਪਣੇ ਵਾਸਤੇ ਪਦਵੀਆਂ ਦੇਖਣਾ? ਜਿੱਦੇ ਮੈਂ ਇਹ ਗੱਲਾਂ ਤੇ ਪੈ ਗਿਆ, ਉਦੋਂ ਆਪਣਾ ਲਾਲਚ ਪੈ ਜਾਊਗਾ, ਪੰਜਾਬ ਪਿੱਛੇ ਹਟ ਜਾਊਗਾ। ਤੋ ਟਾਰਗੇਟ ਉਹੀ ਹੈ ਮੇਰਾ ਟਾਰਗੇਟ, ਮੇਰਾ ਫੋਕਸ ਨਹੀਂ ਲੂਜ਼ ਹੋਏਗਾ। ਮੇਰਾ ਫੋਕਸ ਪੰਜਾਬ ਆ, ਪੰਜਾਬ ਨੂੰ ਸੁਧਾਰਨਾ, ਇਹ ਗੁੰਡਾ ਰਾਜ ਤੋਂ ਪੰਜਾਬ ਨੂੰ ਰਾਹਤ ਦਿਵਾਉਣੀ ਆ, ਉਹ ਮੇਰਾ ਫੋਕਸ ਆ, ਫੋਕਸ ਨਹੀਂ ਹਟੂਗਾ।
ਲੁਧਿਆਣਾ 'ਚ ਕੀ ਨਾਰਾਜ਼ਗੀ ਹੋ ਗਈ ਸੀ ਜਦੋਂ ਕੇਜਰੀਵਾਲ ਆਏ ਹੋਏ ਸੀ, ਕਹਿੰਦੇ ਤੁਹਾਡੀ ਨਾਰਾਜ਼ਗੀ ਹੋ ਗਈ ਪਾਰਟੀ ਨਾਲ?
ਦੇਖੋ, ਗੱਲ ਸੁਣੋ, ਉਹ ਅੰਗਰੇਜ਼ੀ ਚ ਕਹਿੰਦੇ ਆ dissent is a sign of a healthy democracy. ਮਤਲਬ ਕਿ ਲੋਕਤੰਤਰ, ਮਜ਼ਬੂਤ ਲੋਕਤੰਤਰ ਦੀ ਨਿਸ਼ਾਨੀ ਆ ਮਤਭੇਦ। ਤੇ ਸਾਡੀ ਪਾਰਟੀ 'ਚ ਲੋਕਤੰਤਰ ਆ ਜੀ, ਪੂਰੇ ਦਾ ਪੂਰਾ ਲੋਕਤੰਤਰ ਆ। ਹਾਂ,
ਪਰ ਲੋਕ ਤਾਂ ਉਲਟਾ ਕਹਿੰਦੇ ਨੇ ਵੀ ਤੁਹਾਡੀ ਪਾਰਟੀ ਤਾਂ ਡਿਸੈਂਟ ਦੀ ਗੱਲ ਸੁਣੀ ਨਹੀਂ ਜਾਂਦੀ, ਜਿਹੜਾ ਡਿਸੈਂਟ ਆ ਉਹ ਚੱਕ ਕੇ ਬਾਹਰ ਮਾਰੋ, ਚਾਹੇ ਜੋਗਿੰਦਰ ਚਾਹੇ ਯੋਗਿੰਦਰ ਯਾਦਵ ਆ, ਚਾਹੇ ਧਰਮਵੀਰ ਗਾਂਧੀ ਆ, ਹਰਵਿੰਦਰ ਖਾਲਸਾ, ਡਿਸੈਂਟ ਬਾਹਰ ਨਾਲ ਦੀ ਨਾਲ।
ਨਹੀਂ ਐਸੀ ਗੱਲ ਨਹੀਂ। ਆ ਤੁਹਾਡੇ ਆ ਤੁਹਾਡੇ ਨਹੀਂ ਐਸੀ ਐਸੀ ਨਹੀਂ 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 ਤੁਸੀਂ ਦਿੱਲੀ 'ਚ ਸਾਰੇ ਤੋਂ ਕਿਸ ਤੋਂ ਮਰਜ਼ੀ ਪੁੱਛ ਲਓ ਕਿ ਤੁਹਾਡੇ ਸਾਹਮਣੇ ਬੈਠਾ ਐਗਜ਼ਾਮਪਲ, ਮੈਂ ਹਮੇਸ਼ਾ ਜੋ ਮੈਨੂੰ ਠੀਕ ਲੱਗਦਾ ਮੈਂ ਉਹ ਗੱਲ ਕਹਿਣਾ, ਬਾਕੀ ਜਾਣਾ ਤਾਂ ਮੈਜੋਰਟੀ ਨਾਲ ਹੁੰਦਾ ਨਾ ਜੀ। ਦੇਖੋ, ਜੋਗਿੰਦਰ ਯਾਦਵ ਤੇ ਪ੍ਰਸ਼ਾਂਤ ਭੂਸ਼ਣ ਦੀ ਪ੍ਰੋਬਲਮ ਕੀ ਸੀ? ਉਹ ਕਹਿੰਦੇ ਜੋ ਅਸੀਂ ਕਹਿੰਦੇ ਆ ਤੇ ਉਹ ਠੀਕ ਆ, ਪਰ ਤੁਹਾਡਾ ਹੱਕ ਆ, ਤੁਸੀਂ ਜੋ ਕਹਿੰਦੇ ਹੋ ਕਹੋ, ਪਰ ਉਹ ਤੋਂ ਬਾਅਦ ਮੈਜੋਰਟੀ ਦੇ ਫੈਸਲੇ ਨਾਲ ਜਾਓ, ਜੋ ਮੈਜੋਰਟੀ ਦਾ ਫੈਸਲਾ, ਮੈਂ ਬਿਲਕੁਲ ਹੱਕ।
ਪੰਜਾਬ 'ਚ ਵੀ ਤਾਂ ਭਗਵੰਤ ਮਾਨ ਕਹਿੰਦੇ ਆ ਕਿ ਜੋ ਮੈਂ ਕਹਿ ਰਿਹਾ ਉਹ ਠੀਕ ਹੈਗਾ।
ਨਹੀਂ, ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕਿਤੇ ਕਿਹਾ। ਜੇ ਤੁਹਾਨੂੰ ਕਿਤੇ ਕਿਹਾ ਤਾਂ ਮੈਨੂੰ ਤਾਂ ਮੈਨੂੰ ਪਤਾ ਨਹੀਂ।
ਨਹੀਂ, ਲੋਕਾਂ ਦੀ ਪਰਸੈਪਸ਼ਨ ਇਸ ਤਰ੍ਹਾਂ ਹੁੰਦੀ ਹੈ ਨਾ ਕਿ ਭਗਵੰਤ ਮਾਨ ਐਜ਼ ਏ ਸੀਐਮ।
ਉਹ ਪਰਸੈਪਸ਼ਨ ਨਹੀਂ ਗੱਲ ਹੈ, ਪਰਸੈਪਸ਼ਨ ਵਾਲੀ ਗੱਲ ਨਹੀਂ ਹੁੰਦੀ, ਗੱਲ ਕਹਿਣ ਦੀ ਹੁੰਦੀ ਹੈ। ਇੱਕ ਪਰਸੈਪਸ਼ਨ ਦੂਜੀ ਆ, ਇੱਕ ਕਹਿਣਾ ਹੁੰਦਾ। ਤੇ ਮੈਨੂੰ ਤਾਂ ਇਹ ਇਹੋ ਜਿਹੀ ਕਿਸੇ ਗੱਲ ਦਾ ਪਤਾ ਨਹੀਂ, ਨਾ ਹੀ ਕੋਈ ਕੋਈ ਵੀ ਬੰਦਾ ਨਹੀਂ ਕਹਿ ਸਕਦਾ ਕਿ ਜੋ ਮੈਂ ਕਹਾਂ ਕਹਿਣਾ ਉਹ ਠੀਕ ਹੈ, ਬਿਲਕੁਲ ਗਲਤ ਆ।
ਡਿਸੈਂਟ ਕੀ ਸੀ ਜਿਹੜੀ ਤੁਸੀਂ ਗੱਲ ਕਹੀ, ਤੁਹਾਨੂੰ ਲੱਗਦਾ ਸੀਗਾ ਕਿ ਕੋਈ ਇਤਰਾਜ਼ ਸੀ, ਕੀ ਸੀ ਉਹ?
ਉਹ ਪਾਰਟੀ ਦੀਆਂ ਅੰਦਰਲੀਆਂ ਗੱਲਾਂ ਹੁੰਦੀਆਂ, ਪਰਿਵਾਰ ਦੀਆਂ ਜਿਹੜੀਆਂ ਫੈਮਿਲੀ ਦੀਆਂ ਅੰਦਰਲੀਆਂ ਗੱਲਾਂ ਹੁੰਦੀਆਂ, ਉਹ ਅੰਦਰ ਬੈਠ ਕੇ ਨਜਿੱਠੀਆਂ ਜਾਂਦੀਆਂ। ਤੇ ਉਹ ਐਚ ਐਚ ਕੋਈ ਕੋਈ ਗੱਲ ਨਹੀਂ। ਟੀਚਾ ਸਾਡਾ ਇੱਕ ਆ, ਆਬਜੈਕਟ ਸਾਡਾ ਇੱਕ ਆ।
ਮੈਂ ਸੁਣਿਆ ਇਤਰਾਜ਼ ਇਹ ਸੀਗਾ ਕਿ ਇਹੋ ਜਿਹੇ ਬੰਦੇ ਪਾਰਟੀ 'ਚ ਆਈ ਜਾਂਦੇ ਨੇ ਜਿਨ੍ਹਾਂ ਦਾ ਕੋਈ ਸਪੇਸ ਨਹੀਂ ਹੋਣਾ ਚਾਹੀਦਾ। ਪਰ ਦੁਰਗੇਸ਼ ਪਾਠਕ, ਤੁਹਾਡਾ ਵੀ ਇਤਰਾਜ਼ ਸੀਗਾ ਕਿਤੇ ਨਾ ਕਿਤੇ ਦਿੱਲੀ ਦੀ ਲੀਡਰਸ਼ਿਪ ਤੁਹਾਡੇ ਬੰਦਿਆਂ ਨੂੰ ਉਸ ਕੋਠੀ 'ਚ ਨਹੀਂ ਜਾਣ ਦਿੱਤਾ ਗਿਆ, ਤੁਹਾਡੇ ਵਰਕਰਾਂ ਨੂੰ ਨਾ ਕੀਤੀ ਗਈ, ਤੁਹਾਡੀ ਨਾਰਾਜ਼ਗੀ ਇਹ ਸੀ।
ਨਹੀਂ ਨਹੀਂ, ਐਸੀ ਦੇਖੋ, ਮੈਂ ਤੁਹਾਨੂੰ ਕਿਹਾ ਮੈਂ ਇਸ ਇਸ਼ੂ ਤੇ ਗੱਲ ਹੀ ਨਹੀਂ ਕਰਨਾ ਚਾਹੁੰਦਾ ਜੀ। ਹਾਂ, ਅਸੀਂ ਸਾਡਾ ਟਾਰਗੇਟ ਪੰਜਾਬ ਨੂੰ ਸੁਧਾਰਨਾ। ਸਾਨੂੰ ਮੈਂ ਮੱਛੀ ਦੀ ਅੱਖ ਦਿਸਦੀ ਹੈ ਜੀ, ਉਹ ਮੱਛੀ ਦੀ ਅੱਖ ਹੈ ਗੁੰਡਾ ਰਾਜ ਬਾਦਲਾਂ ਦਾ ਖਤਮ ਕਰਨਾ ਪੰਜਾਬ ਚੋਂ। ਇਹਨਾਂ ਨੇ ਤਬਾਹ ਕਰਤਾ, ਇਹਨਾਂ ਨੇ ਪੰਜਾਬ ਨੂੰ ਤਬਾਹ ਕਰਤਾ, ਇਹਨਾਂ ਨੇ ਕੌਮ ਨੂੰ ਤਬਾਹ ਕਰਤਾ। ਇਹ ਅਕਾਲੀ ਦਲ ਸ਼ਹੀਦਾਂ ਦੀ ਪਾਰਟੀ ਦੇ ਉੱਤੇ ਕਬਜ਼ਾ ਕਰਕੇ ਇਹ ਇਹ ਬੈਠੇ ਆ, ਪ੍ਰਾਈਵੇਟ ਲਿਮਟਿਡ ਕੰਪਨੀ ਬਣਾਤੀ ਇਹਨਾਂ ਨੇ। ਇਹ ਸਾਡੀ ਮੱਛੀ ਦੀ ਅੱਖ ਸਾਨੂੰ ਦਿਸਦੀ ਆ, ਅਸੀਂ ਤਾਂ ਮੱਛੀ ਦੀ ਅੱਖ ਦੇ ਉੱਤੇ ਟਾਰਗੇਟ ਕਰਨਾ ਜੀ।
ਤੁਹਾਨੂੰ ਤਾਂ ਮੱਛੀ ਦੀ ਅੱਖ ਦਿਖ ਰਹੀ ਆ। ਲੋਕ ਕਹਿੰਦੇ ਆ Phoolka ਨੂੰ ਦਾਖੇ ਫਸਾਤਾ ਲਿਆ ਕੇ ਕਿ ਉਹ ਚੋਣ ਹਾਰ ਜਾਣ, ਪਾਰਟੀ ਨੇ ਇਸ ਤਰ੍ਹਾਂ ਦੀ ਪੋਲਿਟਿਕਸ ਬਹੁਤ ਸਾਰੇ ਲੀਡਰਾਂ ਨੇ ਤੁਹਾਡੇ ਖਿਲਾਫ ਕੀਤੀ ਹੈਗੀ।
ਯਾਰ ਮੈਨੂੰ ਸਮਝ ਆਉਂਦੀ ਯਾਦਵਿੰਦਰ, ਤੁਹਾਨੂੰ ਕਿਹੜੇ ਲੋਕ ਮਿਲਦੇ ਆ, ਇਹੋ ਜਿਹਿਆਂ ਨੂੰ ਨਾ ਮਿਲਿਆ ਕਰੋ ਜਿਹੜੇ ਇਹ ਜਿਹੀਆਂ ਗੱਲਾਂ ਜਿਹੜੇ ਇਹ ਜਿਹੀਆਂ ਗੱਲਾਂ ਦੱਸਣ।
ਇਹ ਤੁਹਾਡੀ ਪਾਰਟੀ ਦੇ ਬੰਦੇ ਨੇ ਜਿਹੜੇ ਗੱਲਾਂ ਬਾਤਾਂ ਕਰਦੇ ਨੇ।
ਮੈਨੂੰ ਗੱਲ ਜਾ ਕੇ ਯਾਰ ਦਾਖੇ ਪਿੰਡ ਪਿੰਡਾਂ ਚੱਕਰ ਤਾਂ ਲਾ ਲੈਣਾ, ਤੂੰ ਕਹਿੰਦਾ ਹਾਰ ਜੇ। ਮੈਂ ਉਹ ਮੈਂ ਉਹ ਮੈਂ ਮੈਂ ਪਿਛਲੀ ਵਾਰ ਵੀ ਜਿੱਤਿਆ, ਪਿਛਲੀ ਵਾਰ ਵੀ ਇੱਥੋਂ ਲੀਡ ਸੀ ਮੇਰੀ ਅੱਠ ਹਜ਼ਾਰ ਦੀ ਜੋ ਲੋਕ ਸਭਾ ਚੋਂ, ਤਾਂ ਕੰਮ ਕਰਨ ਦਾ ਟਾਈਮ ਨਹੀਂ ਸੀ ਮਿਲਿਆ।
ਨਹੀਂ, ਤੁਹਾਡੇ ਬੰਦੇ ਕਹਿੰਦੇ ਨੇਗੇ ਕਿ ਫਸਾਤਾ Phoolka ਸਾਹਿਬ ਨੂੰ ਉੱਥੇ।
ਹੁਣ ਤਾਂ ਜਾ ਕੇ ਚੱਕਰ ਤਾਂ ਲਾ ਕੇ ਦੇਖਣਾ ਵੀਰ ਮੇਰੇ, ਜਾ ਉਹ ਵੋਟਾਂ ਜਿੱਤ ਰਹੇ ਆ ਬਸ, ਕੋਈ ਨਹੀਂ, ਵੋਟਾਂ ਵੋਟਾਂ ਦੀ ਗਿਣਤੀ ਨਹੀਂ ਰਹਿਣੀ, ਦੇਖ ਲੈਣਾ।
ਕਿੰਨੀਆਂ ਵੋਟਾਂ ਨਾਲ ਜਿੱਤ ਰਹੇ ਹੋਗੇ?
ਬੜਾ ਪਿਆਰ ਆ ਜੀ, ਬਹੁਤ ਪਿਆਰ ਦਿੰਦੇ ਆ ਲੋਕ। ਹਾਂ,
fourth front ਬਾਰੇ ਤੁਹਾਡਾ ਕੀ ਖਿਆਲ ਆਗਾ?
ਦੇਖੋ, fourth front ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਆਫੀਸ਼ੀਅਲ ਸਟੇਟਸਮੈਨ ਸਟੇਟ ਜੋ ਸਟੇਟਮੈਂਟ ਆਏਗੀ ਉਹ ਜੋ ਆਫੀਸ਼ੀਅਲ ਸਪੋਕਸਪਰਸਨ ਆ ਉਹ ਦੇਣਗੇ।
ਨਹੀਂ, ਤੁਹਾਨੂੰ ਇੱਕ ਇਹ ਲੱਗਦਾ ਹੈਗਾ ਕਿ ਆਮ ਆਦਮੀ ਪਾਰਟੀ ਨੂੰ ਜਿਹੜੀ ਇਸ ਤਰ੍ਹਾਂ ਦੀ ਲੀਡਰਸ਼ਿਪ ਆ ਗਈ, ਜਿਹੜੇ
ਦੇਖੋ, ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਮੇਰੇ ਬੜੇ ਅੱਛੇ ਰਿਲੇਸ਼ਨ ਨੇ ਡਾਕਟਰ ਗਾਂਧੀ ਨਾਲ, ਮੈਂ ਉਹਦਾ ਬਹੁਤ ਰਿਗਾਰਡ ਕਰਦਾ ਐਜ਼ ਏ ਪਰਸਨ, ਬਹੁਤ ਵਧੀਆ ਬੰਦੇ ਨੇ। ਮੇਰੇ ਪਿੰਡ ਦੇ ਤਾਂ ਬੜੇ ਮਰੀਜ਼ ਉਹਨਾਂ ਦੇ ਕੋਲੇ ਜਾਂਦੇ ਆ ਔਰ ਕਈ ਕੇਸ ਉਹਨਾਂ ਨੇ ਮੇਰੇ ਕਹੇ ਤੋਂ ਫ੍ਰੀ ਕੀਤੇ ਆ ਸ਼ੁਰੂ ਤੋਂ, ਹੁਣ ਤੋਂ ਇਕੱਲੇ ਹੁਣ ਤੋਂ ਨਹੀਂ ਹੈ। ਮੇਰੇ ਬੜੇ ਬਹੁਤ ਹੀ ਅੱਛੇ ਨਹੀਂ ਮੈਂ ਕਹਿ ਸਕਦਾ, ਮੈਂ ਬੜਾ ਰਿਗਾਰਡ ਕਰਦਾ ਪ੍ਰਗਟ ਦਾ ਤੇ ਉਹ ਮੇਰਾ ਰਿਗਾਰਡ ਕਰਦਾ। ਮੈਂ ਤਾਂ ਦੇਖੋ ਇਹਨਾਂ ਨੂੰ ਇਹੋ ਗੱਲ ਕਹੀ ਸੀ ਜੋ ਉਹਨਾਂ ਨੇ ਕਿਹਾ ਕਿ ਜੇ ਆਪਾਂ ਵੋਟਾਂ ਨਾ ਵੰਡੀਏ। ਜੇ ਮੈਂ ਪੋਲਿਟਿਕਸ 'ਚ ਆਇਆ ਤਾਂ ਇਹ ਸੋਚ ਕੇ ਆਇਆ ਕਿ ਇਹ ਜੋ ਬਾਦਲਾਂ ਨੇ ਪੰਜਾਬ ਦਾ ਬੁਰਾ ਹਾਲ ਕਰ ਦਿੱਤਾ, ਇਹਨਾਂ ਨੂੰ ਕੱਢਣਾ। ਸਿੱਧੂ ਜੇ ਇਹ ਇਹ ਪ੍ਰਗਟ ਆਇਆ, ਉਹਨਾਂ ਨੂੰ ਛੱਡ ਕੇ ਆਏ ਇਸੇ ਕਰਕੇ ਕਿ ਜੋ ਇਹ ਹਾਲ ਕਰ ਰਿਹਾ ਠੀਕ ਨਹੀਂ ਕਰ ਰਿਹਾ, ਕਿਉਂਕਿ ਉਹਨਾਂ ਸਹਿਮਤ ਨਹੀਂ ਹੈ। ਉਸੇ ਕਰਕੇ ਡਾਕਟਰ ਗਾਂਧੀ ਪੋਲਿਟਿਕਸ ਇਸੇ ਕਰਕੇ ਆਏ ਵੀ ਅਸੀਂ ਆਪਣਾ ਫੋਕਸ ਨਾ ਲੂਜ਼ ਕਰੀਏ। ਮੈਂ ਇਹੀਓ ਗੱਲ ਸੀ, ਇਹੀਓ ਗੱਲ ਮੈਂ ਉਹਨਾਂ ਨੂੰ ਕਹੀ ਸੀ। ਔਰ ਮੈਂ ਅਬ ਟਵੀਟ ਵੀ ਕੀਤਾ ਜਦੋਂ ਇਹਨਾਂ ਨੇ ਪ੍ਰਗਟ ਹੋਣਾ ਨੇ ਫੈਸਲਾ ਲਿਆ ਕਿ ਅਸੀਂ ਪਾਰਟੀ ਨਹੀਂ ਬਣਾ ਕੇ ਤੇ ਨਹੀਂ ਵੋਟਾਂ ਨਹੀਂ ਵੰਡਾਂਗੇ। ਮੈਂ ਉਦੋਂ ਟਵੀਟ ਕਰਕੇ ਧੰਨਵਾਦ ਕੀਤਾ ਇਹਨਾਂ ਦਾ, ਪ੍ਰਗਟ ਦਾ ਤੇ ਸਿੱਧੂ ਦਾ, ਕਿ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਇਹੀਓ ਗੱਲ ਹੈ, ਇਹੀਓ ਸਪਿਰਿਟ ਹੋਣੀ ਚਾਹੀਦੀ ਹੈ।
ਇਹ ਉਹਨਾਂ ਨੇ ਹੱਥ ਵਧਾਇਆ, ਤੁਹਾਨੂੰ ਲੱਗਦਾ ਨਹੀਂ ਪਾਰਟੀ ਨੂੰ ਵੀ ਹੱਥ ਵਧਾਉਣਾ ਚਾਹੀਦਾ? ਉਹਨਾਂ ਨੇ ਤਾਂ ਆਪਣਾ ਹੱਥ ਵਧਾਇਆ।
ਚੱਲ ਰਹੀਆਂ ਗੱਲਾਂ, ਚੱਲ ਰਹੀਆਂ ਚੱਲ ਰਹੀਆਂ, ਮੈਨੂੰ ਪਤਾ ਨਹੀਂ ਕਿੱਥੋਂ ਤੱਕ ਆ, ਕਿਉਂਕਿ ਮੈਂ ਉਹ 'ਚ ਇਨਵੋਲਵ ਨਹੀਂ ਹਾਂ। ਹਾਂਜੀ
ਤੁਹਾਨੂੰ ਲੱਗਦਾ ਇਹ ਗੱਲ ਅਗਰ ਹੁੰਦੀ ਹੈ ਚੰਗੀ ਗੱਲ ਆ ਪੰਜਾਬ ਲਈ?
ਨਾ, ਬਹੁਤ ਵਧੀਆ, ਬਹੁਤ ਅੱਛੀ ਹੋਊਗੀ, ਬੜੀ ਵਧੀਆ ਹੋਊਗੀ। ਸਾਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਐਂਟੀ ਬਾਦਲ ਵੋਟ ਵੰਡੀ ਨਾ ਜਾਵੇ।
ਅਗਰ ਉਹ ਬੰਦੇ ਆਉਂਦੇ ਨੇ ਆਮ ਆਦਮੀ ਪਾਰਟੀ ਨੂੰ, ਉਹਨਾਂ ਨੂੰ ਲੈਣਾ ਚਾਹੀਦਾ।
ਦੇਖੋ, ਮੈਂ ਮੇਰੇ ਮੁਤਾਬਕ ਤਾਂ ਬਾਕੀ ਪਾਰਟੀ ਦਾ ਫੈਸਲਾ, ਪਾਰਟੀ ਦੇ ਬੜਾ ਕੁਝ ਹੁੰਦਾ।
ਬੈਂਸ ਬ੍ਰਦਰਜ਼ ਵੀ ਤੁਸੀਂ ਸੋਚਦੇ ਹੋ ਬੈਂਸ ਬ੍ਰਦਰਜ਼ ਵੀ ਠੀਕ ਨੇ?
ਦੇਖੋ, ਪਾਰਟੀ ਨਾਲ ਗੱਲਬਾਤ ਚੱਲ ਰਹੀ ਹੈ, ਮੈਂ ਉਹਦਾ ਰਿਕਮੈਂਡ ਨਹੀਂ ਕੁਝ ਕਰਨਾ ਚਾਹੂੰਗਾ, ਕਿਉਂਕਿ ਮੈਂ ਮੈਂ ਇਹ ਨਹੀਂ ਕਿ ਨਾ ਪਾਰਟੀ ਤੇ ਆਪਣਾ ਫੈਸਲਾ ਇੰਪੋਜ਼ ਕਰਾਂ, ਨਾ ਪਾਰਟੀ ਨੂੰ 'ਚ ਕੋਈ ਬਲੌਕ ਕ੍ਰੀਏਟ ਕਰਾਂ।
ਤੁਹਾਨੂੰ ਖੁਦ ਨੂੰ ਇਹ ਲੱਗਦਾ ਕਿ ਅਗਰ ਇਸ ਤਰ੍ਹਾਂ ਹੁੰਦਾ ਤੇ ਚੰਗੀ ਡਿਵੈਲਪਮੈਂਟ ਹੋਊ?
ਨਹੀਂ, ਦੇਖੋ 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 ਗੱਲ ਇਹ ਹੈ, ਵੋਟ ਵੰਡੀ ਨਹੀਂ ਜਾਣੀ ਚਾਹੀਦੀ ਜੀ, ਮੈਂ ਤਾਂ ਤੁਹਾਨੂੰ ਇਹ ਗੱਲ ਕਹੀ ਹੈ। ਹਾਂ, ਮਤਲਬ ਕਿ ਇਸ ਤਰ੍ਹਾਂ ਕਰਕੇ ਆਪਾਂ ਪਲਾਨ ਕਰੀਏ ਕਿ ਇਹਨਾਂ ਦੇ ਬਾਦਲਾਂ ਦੇ, ਪੰਜਾਬੀ 'ਚ ਕਹਿੰਦੇ ਨਾ ਤੱਪੜ ਰੁੱਲ ਜਾਣਾ, ਅੱਗੇ ਤੋਂ ਸਬਕ ਹੋ ਜੇ ਕਿਸੇ ਨੂੰ ਕਿ ਇਸ ਤਰ੍ਹਾਂ ਦਾ ਬੁਰਾ ਹਾਲ ਨਹੀਂ ਕਰਨਾ ਪੰਜਾਬ ਦਾ। ਹਾਂ,
ਲੋਕ ਕਹਿੰਦੇ ਆ ਆਮ ਆਦਮੀ ਪਾਰਟੀ ਨੂੰ ਅਕਾਲੀ ਕਾਂਗਰਸ ਤਾਂ ਸ਼ਾਇਦ ਨਾ ਹਰਾਵੇ, ਜਿਹੜੀ ਇਹਨਾਂ ਦੀ ਆਪਦੀ ਇੰਟਰਨਲ ਕੰਟਰਾਡਿਕਸ਼ਨ ਹੈ, ਕਹਿੰਦੇ ਇੱਕ ਇੱਕ ਲੀਡਰ ਦੀ ਦੂਜੇ ਨਾਲ ਬਣਦੀ ਹੋਈ ਨਹੀਂ। ਹਰ ਲੀਡਰ ਜਿਹੜਾ ਘੱਟੋ ਘੱਟ ਪੰਦਰਾਂ ਲੀਡਰ ਇਹੋ ਜਿਹੇ ਨੇ ਜਿਹੜੇ ਸੀਐਮ ਬਣਨਾ ਚਾਹੁੰਦੇ ਨੇ। ਇੰਟਰਨਲ ਜਿਹੜੀ ਕੰਟਰਾਡਿਕਸ਼ਨ ਆਮ ਆਦਮੀ ਪਾਰਟੀ ਦੀ, ਉਹ ਆਮ ਆਦਮੀ ਪਾਰਟੀ ਨੂੰ ਹਰਾਊ, ਯਾਨੀ ਆਮ ਆਦਮੀ ਪਾਰਟੀ ਹੀ ਆਮ ਆਦਮੀ ਪਾਰਟੀ ਨੂੰ ਹਰਾਊ।
ਦੇਖੋ ਗੱਲ ਸੁਣੋ ਇੱਕ, ਅਜੇ ਤੱਕ ਚਾਹੇ ਜਿੰਨੇ, ਚਾਹੇ ਤੁਸੀਂ ਕਹਿੰਦੇ ਹੋ ਪੰਦਰਾਂ ਕੀ ਚਾਹੇ ਪੰਜਾਹ ਹੋ ਜਾਣ, ਜੇ ਉਹ ਆਪਣੀ ਇੱਛਾ ਦੇ ਵਾਸਤੇ ਨੁਕਸਾਨ ਕਰੇ ਤਾਂ ਫੇਰ ਗੱਲ ਹੈ ਨਾ। ਅਜੇ ਤੱਕ ਇੱਕ ਵੀ ਬੰਦਾ ਐਸਾ ਨਹੀਂ ਜਿਹਦੀ ਜਿਹਦੀ ਕੋਈ ਵੀ ਇੱਛਾ, ਉਹਨੇ ਆਪਣੀ ਇੱਛਾ ਦੇ ਵਾਸਤੇ ਪਾਰਟੀ ਦਾ ਨੁਕਸਾਨ ਕੀਤਾ ਹੋਵੇ, ਕੋਈ ਨਹੀਂ, ਕਿਸੇ ਨੇ ਨਹੀਂ ਕੀਤਾ ਨੁਕਸਾਨ ਦੀ। ਮੈਂ ਤੁਹਾਨੂੰ ਉਹੀ ਗੱਲ ਕਹੀ ਆ, ਟਾਰਗੇਟ ਤੇ ਸਭ ਟਾਰਗੇਟ ਤੇ ਆ, ਸਭ ਦੀ ਨਿਗਾਹ ਟਾਰਗੇਟ ਤੇ ਆ, ਬਾਕੀ ਆਪਣੀ ਆਪਣੀ ਇੱਛਾ ਹੋਣੀ ਤਾਂ ਦੂਜੀ ਗੱਲ ਹੈ ਜਿਹਦੀ ਹੈਗੀ ਹੈ। ਹੋਰ
ਤੁਹਾਡੀ ਨਜ਼ਰ 'ਚ ਕੋਈ ਇਹੋ ਜਿਹਾ ਸਮਰੱਥ ਬੰਦਾ ਹੈ? ਤੁਸੀਂ ਆਪਣੇ ਬਾਰੇ ਤਾਂ ਦੱਸਣ ਨੂੰ ਤਿਆਰ ਨਹੀਂ, ਕੋਈ ਹੋਰ ਬੰਦਾ ਤੁਹਾਨੂੰ ਦਿਸਦਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਰਾਜਨੀਤੀ 'ਚ ਕਿ ਯਾਰ ਆਹ ਬੰਦਾ ਸੀਐਮ ਹੋ ਸਕਦਾ, ਇਹਨੂੰ ਲੋਕ ਲਾਈਕ ਕਰਦੇ ਨੇ?
ਤੁਸੀਂ ਕੀ ਗੱਲ ਕਰਦੇ ਹੋ ਤੁਸੀਂ ਯਾਦਵਿੰਦਰ ਜੀ? ਕੌਨਫ ਸਾਡੇ ਤੇ ਸਾਡੇ ਤੁਸੀਂ ਸਾਡੇ ਤੇ ਕੌਨਫੀਡੈਂਸ ਰੱਖੋ ਨਾ।
ਤੁਸੀਂ ਬੜੇ ਬੜੇ ਦੂਰ ਅੰਦੇਸ਼ੀ ਬੰਦੇ ਹੋ, ਤੁਹਾਨੂੰ ਨਜ਼ਰ ਆ ਰਿਹਾ ਕੋਈ ਪਾਰਟੀ 'ਚ?
ਤੁਸੀਂ ਕਿਉਂ, ਜਦੋਂ ਮੌਕਾ ਆਊਗਾ ਉਦੋਂ ਸਭ ਕੁਝ ਸਾਹਮਣੇ ਆ ਜਾਊਗਾ।
ਤੁਹਾਨੂੰ ਲੱਗਦਾ ਸੀਐਮ ਪਦ ਦਾ ਅਗਰ ਉਮੀਦਵਾਰ ਐਲਾਨਿਆ ਜਾਵੇ ਇਹਦਾ ਫਾਇਦਾ ਪਾਰਟੀ ਨੂੰ ਹੋਊਗਾ, ਜਾਂ ਤੁਹਾਨੂੰ ਲੱਗਦਾ ਨਹੀਂ ਐਲਾਨਿਆ ਜਾਣਾ ਚਾਹੀਦਾ?
ਦੇਖ ਦੇਖ ਦੇਖੋ, ਮੇਰੀ ਪਾਰਟੀ ਦੇ ਫੈਸਲੇ ਜਿਹੜੇ ਹੁੰਦੇ ਆ ਨਾ, ਉਹ ਅੰਦਰ ਬੈਠ ਕੇ ਹੁੰਦੇ ਆ, ਟੀਵੀਆਂ ਤੇ ਚੈਨਲ ਤੇ ਨਹੀਂ ਹੁੰਦੇ। ਹਾਂ, ਔਰ ਜਦੋਂ ਐਡਾ ਵੱਡਾ ਸਾਡੇ ਅੱਗੇ ਟਾਰਗੇਟ ਹੋਵੇ ਨਾ ਕਿ ਟਾਰਗੇਟ ਜੋ ਪੰਜਾਬ ਦੇ ਫਿਊਚਰ ਦਾ ਸਵਾਲ ਆ, ਤੇ ਇਹ ਇਹ ਫੈਸਲੇ ਅੰਦਰ ਬੰਦ ਕਮਰੇ 'ਚ ਹੁੰਦੇ ਆ, ਟੀਵੀ ਚੈਨਲਾਂ ਤੇ ਨਹੀਂ ਹੁੰਦੇ।
ਨਹੀਂ, ਇੱਕ ਨਿੱਜੀ ਇੱਕ ਨਿੱਜੀ ਰਾਏ ਤਾਂ ਹੁੰਦੀ ਹੈ ਨਾ ਆਪਣੀ, ਇੱਕ ਨਿੱਜੀ ਰਾਏ ਹੁੰਦੀ ਹੈ ਤੁਹਾਨੂੰ।
ਇਹ ਨਹੀਂ, ਨਿੱਜੀ ਰਾਏ ਅੰਦਰ ਅੰਦਰ ਦਵਾਂਗੇ, ਬੰਦ ਕਮਰੇ ਦੇਵਾਂਗੇ ਜੀ ਯਾਦਵਿੰਦਰ ਜੀ। ਹਾਂ, ਜਦੋਂ ਉਹ ਬਾਹਰ ਆਉਣ ਦਾ ਮੌਕਾ ਆਇਆ ਤੁਹਾਨੂੰ ਲਾ ਕੇ ਮੈਂ ਬਾਹਰ ਦੱਸੂਗਾ।
ਅਰਵਿੰਦ ਕੇਜਰੀਵਾਲ ਸਮਰੱਥ ਹੈਗੇ ਨੇ? ਅਰਵਿੰਦ ਕੇਜਰੀਵਾਲ ਪੰਜਾਬ ਚਲਾ ਸਕਦੇ ਨੇ?
ਤੁਸੀਂ ਕੀ ਗੱਲਾਂ ਕਰ ਰਹੇ ਹੋ? ਉਹ ਸਾਰਾ ਦੇਸ਼ ਚਲਾ ਸਕਦੇ ਆ, ਕੀ ਗੱਲਾਂ ਕਰਦੇ ਹੋ? ਅਸੀਂ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਉਣਾ। ਹਾਂ,
ਅਰਵਿੰਦ ਕੇਜਰੀਵਾਲ ਅਗਲੇ ਪ੍ਰਧਾਨ ਮੰਤਰੀ ਹੋਣਗੇ ਦੋ ਹਜ਼ਾਰ ਉੱਨੀ?
ਪੂਰੀ ਕੋਸ਼ਿਸ਼ ਕਰਾਂਗੇ, ਜੀ ਜਾਨ ਲਗਾ ਦਿਆਂਗੇ।
ਇਹ ਗੱਲ ਬਾਰ-ਬਾਰ ਕਿਉਂ ਐ ਆਉਂਦੀ ਹੈਗੀ ਕਿ ਪਾਰਟੀ 'ਚ ਸਭ ਕੁਝ ਠੀਕ ਠਾਕ ਨਹੀਂ ਹੈਗਾ? ਇਹ ਪਰਸੈਪਸ਼ਨ ਕਿਉਂ ਬਿਲਡ ਹੁੰਦੀ ਹੈਗੀ? ਕਿਉਂਕਿ ਕਦੇ ਭਗਵੰਤ ਮਾਨ ਗਾਇਬ ਹੋ ਜਾਂਦੇ ਨੇ, ਕਦੇ ਤੁਸੀਂ ਬਾਘਾ ਪੁਰਾਣਾ ਦੀ ਰੈਲੀ 'ਚ ਨਹੀਂ ਆਉਂਦੇ। ਤੁਹਾਡੇ ਬਾਘਾ ਪੁਰਾਣਾ ਦੇ ਵਰਕਰਾਂ ਨੇ ਮੈਨੂੰ ਪਹਿਲਾਂ ਹੀ ਖਬਰ ਦਿੱਤੀ ਸੀ ਕਿ Phoolka ਸਾਹਿਬ ਨਹੀਂ ਆ ਰਹੇ, ਤੁਸੀਂ ਖਬਰ ਚਲਵਾ ਦਿਓ। ਇਹ ਕਿਉਂ ਅੰਦਰ ਜਿਹੜਾ ਅਵਿਸ਼ਵਾਸ ਹੈਗਾ, ਇਹ ਪਾਰਟੀ 'ਚ ਕਿਉਂ ਆਗਾ ਵਿਸ਼ਵਾਸ?
ਅੱਛਾ, ਮੈਂ ਤਾਂ ਪਤਾ ਨਹੀਂ ਤੁਹਾਨੂੰ ਕਿਹਨੇ ਕਹਤਾ, ਕਿਹਨੇ ਨਹੀਂ ਕਹਤਾ। ਹਾਂ, ਦੋ ਚਾਰ ਮੈਨੂੰ ਲੋਕਾਂ ਦੇ ਫੋਨ ਜ਼ਰੂਰ ਆਏ ਸੀ ਕਿ ਜੀ ਤੁਹਾਡੇ ਨਾਲ ਚੱਲੀਏ। ਮੈਂ ਕਹਿੰਦਾ ਮੈਂ ਨਹੀਂ ਜਾ ਰਿਹਾ, ਤੁਸੀਂ ਚੱਲ ਜਾਓ। ਤੁਹਾਨੂੰ ਪਤਾ ਚੱਲ ਗਿਆ ਮੈਂ ਨਹੀਂ ਆ ਰਿਹਾ। ਕਿ ਇਹ ਇਹ ਥੋੜੀ ਜਿਹੀ ਜ਼ਿਆਦਾ ਮੀਡੀਆ 'ਚ ਚਰਚਾ ਜ਼ਿਆਦਾ ਰਹਿੰਦੀ ਹੈ ਨਾ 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 ਲੋਕਾਂ ਦੇ।
ਇਹ ਤੁਹਾਡੇ ਬੰਦੇ ਸਾਡੇ ਕੋਲ ਕਹਿੰਦੇ ਨੇ, ਮੈਨੂੰ ਕਹਿੰਦੇ ਨੇ, ਤੁਹਾਡੇ
ਦੇਖੋ, ਮੈਂ ਮੈਨੂੰ ਨਹੀਂ ਸਮਝ, ਪਤਾ ਨਹੀਂ ਕਿੱਥੋਂ ਆ ਬੰਦਿਆਂ
ਤੁਹਾਡੇ ਬੰਦੇ ਮੈਨੂੰ ਇੱਥੋਂ ਤੱਕ ਕਹਿੰਦੇ ਨੇ ਕਿ Phoolka ਸਾਹਿਬ ਨੂੰ ਸਾਈਡਲਾਈਨ ਕੀਤਾ ਜਾ ਰਿਹਾ ਹੈਗਾ ਪਾਰਟੀ 'ਚ।
ਕੀ ਉਹ ਮੈਂ ਚੀਜ਼ਾਂ ਜਿਹੜੀਆਂ ਸਾਈਡਲਾਈਨ ਹੋ ਜਾ ਹੈ। ਦੱਸ ਦਿਓ ਨਾ ਨਾ ਦੱਸ ਦਿਓ ਮੈਨੂੰ।
ਨਹੀਂ, ਮੈਂ ਤਾਂ ਨਹੀਂ, ਤੁਹਾਡੀ ਪਾਰਟੀ ਦੇ ਬੰਦੇ ਕਰ ਸਕਦੇ ਨੇ ਘੱਟੋ ਘੱਟ, ਮੈਂ ਤਾਂ ਨਹੀਂ ਕਹੂੰਗਾ।
ਤੁਸੀਂ ਮੇਰੀ ਪਾਰਟੀ ਦਾ ਛੱਡ ਤੁਸੀਂ ਮੇਰੀ ਪਾਰਟੀ ਦਾ ਛੱਡ ਦਿਓ ਜੀ, ਦੂਜਾ ਵੀ ਮੈਨੂੰ ਕੋਈ ਸਾਈਡਲਾਈਨ ਕਰ ਸਕਦਾ।
ਨਹੀਂ, ਤੁਸੀਂ ਕੰਮ ਕੀਤਾ ਪੰਜਾਬ ਦੇ ਲਈ।
ਮੈਂ ਹਾਂ, ਤੇ ਜਿੱਥੇ ਜਿੱਥੇ ਖੜੇ ਆ ਥੰਮ ਵਾਂਗੂ ਖੜੇ ਆ ਕਿਸੇ ਉਹ ਤੇ ਛੱਡੋ, ਇਹ ਗੱਲਾਂ ਕੁਛ ਨਹੀਂ ਹੈ। ਤੇ ਜੋ ਵੀ ਆ ਮਾਹੌਲ ਬੜਾ ਅੱਛਾ, ਬੜਾ ਐਵੇਂ ਥੋੜੀਆਂ ਜਿਹੀਆਂ ਛੋਟੀਆਂ ਮੋਟੀਆਂ ਇੱਧਰ ਉੱਧਰ ਇੱਧਰ ਉੱਧਰ ਕੋਈ ਗੱਲਾਂ ਕਈ ਤਾਂ ਹੁੰਦੀਆਂ ਹੀ, ਉਹ ਛੋਟੀਆਂ ਮੋਟੀਆਂ ਹੀ ਆ, ਕੁਛ ਨਹੀਂ ਹੈ ਮੇਜਰ, ਕੋਈ ਨਹੀਂ ਹੈ।
ਤੁਸੀਂ ਉਸ ਦਿਨ ਪੰਜਾਬ ਸੀ ਜਿੱਦਣ ਬਾਘਾ ਪੁਰਾਣਾ ਰੈਲੀ ਹੋ ਰਹੀ ਸੀ?
ਬਿਲਕੁਲ ਮੈਂ ਪੰਜਾਬ ਸੀਗਾ, ਮੈਂ ਤੈਨੂੰ ਕਹਿ ਰਿਹਾ ਹੱਦ ਹੋ ਗਈ
ਤੁਸੀਂ ਕਿੱਥੇ ਸੀ? ਕਿਉਂਕਿ ਬਹੁਤ ਗੱਲ ਇਹ ਆਈ ਕਿ ਨਹੀਂ ਜੀ ਉਹ ਤਾਂ ਕਿਉਂਕਿ ਉਹ ਹੁੰਦਾ ਨਾ ਕਿ ਸੁਪਰੀਮ ਕੋਰਟ ਦਾ ਜੀ ਕੇਸ ਲੜਨ ਗਏ ਹੋਏ ਸੀ, ਬਹੁਤ ਸਾਰੇ ਲੋਕਾਂ ਨੇ ਕਿਹਾ।
ਯਾਰ, ਹੱਦ ਹੋ ਗਈ। ਹੁਣ ਤੁਸੀਂ ਮੈਂ ਆਪਣਾ ਪੂਰਾ ਨਹੀਂ, ਮੈਂ ਉੱਥੇ ਜੇ ਦੇਖੋ ਗੱਲ ਸੁਣੋ, ਉਹ ਉਹ ਜੇ ਕੋਰਟ ਦੇ ਵਿੱਚ ਤਾਂ ਹਾਜ਼ਰੀ ਦਿਖਾ ਕੇ ਤੁਸੀਂ ਕਹਿ ਦਿੰਦੇ ਮੈਂ ਉੱਥੇ ਉਹੀ ਹਾਜ਼ਰੀ ਤਾਂ ਮੇਰੀ ਹੈ ਨਹੀਂ ਕੋਰਟ ਵਿੱਚ, ਜਿਹੜਾ ਮੈਂ ਤੁਹਾਨੂੰ ਸਾਬਤ ਕਰ ਦਿਆਂ। ਚਲੋ ਆਪਾਂ ਇਸ ਇਹ ਟੌਪਿਕ ਨੂੰ ਆਪਾਂ ਛੱਡੀਏ,
ਹੁਣ ਹੁਣ ਕੀ ਕੀ ਲੱਗਦਾ ਹੈਗਾ, ਸੌ ਸੀਟਾਂ ਦੀ ਪਹਿਲਾਂ ਗੱਲ ਚੱਲ ਰਹੀ ਸੀਗੀ, ਤੁਹਾਡੀ ਜੱਜਮੈਂਟ ਕੀ ਹੈ? ਆਮ ਆਦਮੀ ਪਾਰਟੀ,
ਉਹ ਤੁਸੀਂ ਛੱਡੋ, ਥੰਪਿੰਗ ਮੈਜੋਰਟੀ ਹੋਏਗੀ ਜੀ। ਕੀ ਪਿਆ ਇਹਨਾਂ ਗਿਣਤੀਆਂ ਚ, ਐਵੇਂ ਗਿਣਤੀ ਮੈਂ ਕਰੀ ਜਾਵਾਂ, ਗਿਣਤੀਆਂ ਤੁਸੀਂ ਕਰੀ ਜਾਓ, ਥੰਪਿੰਗ ਮੈਜੋਰਟੀ ਹੋਏਗੀ ਠੋਕ ਕੇ, ਔਰ ਇਹ ਬਾਦਲਾਂ ਦੇ ਤਾਂ ਉਹੀ ਥੱਪੜ ਰੋਲਾਂਗੇ ਬਸ।
ਇੱਕ ਗੱਲ ਇਹ ਆ ਰਹੀ ਹੈ, ਤੁਸੀਂ ਸਿੱਖ ਫੇਸ ਦੇ ਤੌਰ ਤੇ ਪਾਰਟੀ 'ਚ ਦੇਖੇ ਜਾਂਦੇ ਹੋ, ਆਮ ਆਦਮੀ ਪਾਰਟੀ ਤੇ ਸੁਖਬੀਰ ਬਾਦਲ ਐਲੀਗੇਸ਼ਨ ਲਾਉਂਦੇ ਨੇ ਕਿ ਆਮ ਆਦਮੀ ਪਾਰਟੀ ਤੇ ਸੁਖਬੀਰ ਬਾਦਲ ਐਲੀਗੇਸ਼ਨ ਲਾਉਂਦੇ ਨੇ ਕਿ ਸਿੱਖ ਰੈਡੀਕਲਸ ਇਹਨਾਂ ਨੂੰ ਫੰਡ ਵੀ ਦੇ ਰਹੇ ਨੇ, ਸਿੱਖ ਰੈਡੀਕਲ ਸਪੋਰਟ ਕਰ ਰਹੇ ਨੇ।
ਉਹ ਭਾਈ ਮੈਂ ਤੁਹਾਨੂੰ ਮੈਂ ਤੁਹਾਨੂੰ ਫੇਰ ਕਹੀ ਜਾਣਾ,
ਪਰ ਇਹ ਕਿ ਆਮ ਆਦਮੀ ਪਾਰਟੀ ਤੋਂ ਦੂਰੀ ਬਣਾ ਰਿਹਾ ਹੈਗਾ, ਤੁਹਾਨੂੰ ਇਹ ਗੱਲ ਨਜ਼ਰ ਆ ਰਹੀ ਹੈ?
ਉਹ ਸੁਖਬੀਰ ਬਾਦਲ ਜੋ ਕਹੇ ਤਾਂ ਉਹਦੇ ਉਲਟੀ ਲੋਕ ਹਮੇਸ਼ਾ ਕਰਦੇ ਆ। ਨੰਬਰ ਪਹਿਲੀ ਗੱਲ। ਜਿਹੜੀ ਦੂਜੀ ਗੱਲ, ਇਹ ਸਾਰੀ ਇੰਟੈਲੀਜੈਂਸ ਇਹਨਾਂ ਦੀ ਆ, ਸਾਰੀ ਸਰਕਾਰ ਇਹਨਾਂ ਦੀ ਆ। ਹੈ ਇਹ ਜੋ ਐਡੀਆਂ ਵੱਡੀਆਂ ਵੱਡੀਆਂ ਗੱਪਾਂ ਮਾਰਨੀਆਂ ਬੈਠ ਕੇ ਟੀਵੀ ਦੇ ਉੱਤੇ, ਅਰੇ ਇੱਕ ਰੁਪਈਆ ਕੋਈ ਦਿਖਾ ਦਿਓ, ਇੱਕ ਰੁਪਈਆ ਦਿਖਾ ਦਿਓ ਕਿਸੇ ਕੋਲੋਂ। ਕੀ ਗੱਲਾਂ ਕੀ ਕਰਦੇ ਆ ਇਹ, ਹੈ ਐਵੇਂ ਬਿਨਾਂ ਗੱਲ ਤੋਂ। ਹੁਣ ਇਹ ਕਹਿੰਦੇ ਆ ਫੰਡ ਦਿੰਦੇ ਆ। ਉਹ ਜਦੋਂ ਮੈਂ ਗਿਆ ਜਦੋਂ ਮੈਂ ਗਿਆ ਤਾਂ ਉਹ ਜਿਹੜੇ ਉੱਥੋਂ ਦੇ ਪੱਕੇ ਖਾਲਿਸਤਾਨੀ ਸੀ, ਉਹਨਾਂ ਦਾ ਠੋਕ ਕੇ ਮੇਰਾ ਵਿਜ਼ਿਟ ਅਪੋਜ਼ ਕੀਤਾ ਜੀ। ਤੁਹਾਨੂੰ ਵੀ ਇਸ ਗੱਲ ਦਾ ਪਤਾ। ਤੇ ਕੀ ਸੁਖਬੀਰ ਬਾਦਲ ਕੀ ਸੋਚਦਾ ਕੀ ਹੈ ਕਿ ਲੋਕਾਂ ਨੂੰ ਗੁੰਮਰਾਹ ਕਰ ਲੂਗਾ? ਬੜਾ ਚੂਸ ਰਿਹਾ ਯਾਰ ਇਹਨਾਂ ਨੇ ਹੁਣ ਜਨਤਾ ਨੂੰ, ਬਥੇਰਾ ਖੂਨ ਚੂਸ ਰਿਹਾ, ਹੁਣ ਲੋਕ ਨਹੀਂ ਇਹਨਾਂ ਦੇ ਮੰਨਣ ਲੱਗੇ।
ਲਾਸਟ ਸਵਾਲ ਇਹ ਹੈ ਕਿ ਕੈਂਡੀਡੇਟ
ਔਰ ਨਾਲੇ ਇਹਨਾਂ ਦਾ ਕੰਮ ਹੀ ਆ ਡਿਵਾਈਡ ਕਰਨਾ, ਐਵੇਂ ਹੁਣ ਹਿੰਦੂ ਸਿੱਖਾਂ ਡਿਵੀਜ਼ਨ ਪਾਉਣਾ। ਮੈਂ ਤੁਹਾਨੂੰ ਦੱਸਾਂ, ਇਹਨਾਂ ਨੇ ਹਮੇਸ਼ਾ ਹੀ ਜ਼ੋਰ ਲਾਉਂਦੇ ਆ, ਹਮੇਸ਼ਾ ਇਹ ਇਹ ਕੁਛ ਇਹਨਾਂ ਦਾ ਕੰਮ ਆ। ਮੈਂ ਮੈਂ ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰੀ ਕਿਹਾ, ਉੱਤੇ ਇੱਥੇ ਕਹਿ ਕੇ ਗਿਆ ਮੈਂ ਪ੍ਰੈਸ ਕਾਨਫਰੰਸ ਦੇ ਉੱਤੇ ਵੀ, ਇਹ ਜਿਹੜੇ ਚੁਰਾਸੀ ਰਾਇਟਸ ਦਾ ਮੈਂ ਕੰਮ ਕਰ ਰਿਹਾ, ਅਸੀਂ ਮੈਂ ਸ਼ੁਰੂ ਤੋਂ ਅਸੀਂ ਮਿਲ ਕੇ ਸਾਬਤ ਕੀਤਾ ਹਿੰਦੂ ਸਿੱਖ ਦੰਗੇ ਨਹੀਂ ਸੀ। ਪੰਜਾਬ ਦੇ ਵਿੱਚ ਸ਼ਾਂਤੀ ਦੇ ਵਾਸਤੇ ਇਹ ਸਾਬਤ ਕਰਨਾ ਬਹੁਤ ਜ਼ਰੂਰੀ ਆ, ਹਿੰਦੂ ਸਿੱਖ ਦੰਗੇ ਨਹੀਂ ਸੀ। ਇਹ ਇੱਕ ਪਾਰਟੀ ਦਾ ਇੱਕ ਪਾਰਟਿਕੂਲਰ ਤਬਕੇ ਦੇ ਦੇ ਅਗੇਂਸਟ ਜੋ ਕਤਲੇਆਮ ਸੀ, ਕਾਂਗਰਸ ਪਾਰਟੀ ਦਾ ਕਤਲੇਆਮ ਸੀ ਸਿੱਖਾਂ ਦੇ ਦੇ ਉੱਪਰ। ਮਤਲਬ ਕਿ ਇਹਦੇ ਵਿੱਚ ਜੋ ਕਾਂਗਰਸ ਦਾ ਸਪੋਰਟਰ ਸੀ ਉਹਨੇ ਭਾਗ ਲਿਆ, ਜੋ ਕਾਂਗਰਸ ਦਾ ਸਪੋਰਟਰ ਨਹੀਂ ਸੀ ਉਹਨੇ ਨਹੀਂ ਲਿਆ। ਮੈਨੂੰ ਖੁਦ ਉਹ ਹਿੰਦੂ ਸੀਗੇ, ਪੰਜਾਬੀ ਹਿੰਦੂ ਸੀ, ਮੇਰੇ ਲੈਂਡਲੋਰਡ ਜਿਨ੍ਹਾਂ ਨੇ ਮੈਨੂੰ ਬਚਾਇਆ, ਉਹਨਾਂ ਨੇ ਲੁਕੋ ਕੇ ਰੱਖਿਆ, ਮੇਰੇ ਘਰ ਦੇ ਉੱਤੇ ਹਮਲਾ ਕਰਤਾ ਸੀ ਮੌਬ ਨੇ।
ਲਾਸਟ ਸਵਾਲ ਇਹ ਹੈ ਕਿ ਤੀਜੀ ਲਿਸਟ ਆ ਰਹੀ ਹੈ ਆਮ ਆਦਮੀ ਪਾਰਟੀ ਦੀ ਕੈਂਡੀਡੇਟਾਂ ਦੀ। ਪਿਛਲੀਆਂ ਦੋ ਲਿਸਟਾਂ 'ਚ ਕਹਿੰਦੇ ਆ ਕਿਤੇ ਨਾ ਕਿਤੇ ਗੜਬੜ ਹੋਈ ਹੈਗੀ, ਉਸ ਤਰ੍ਹਾਂ ਦੀਆਂ ਲਿਸਟਾਂ ਨਹੀਂ ਆਈਆਂ ਜਿਸ ਤਰ੍ਹਾਂ ਦੀਆਂ ਆਉਣੀਆਂ ਚਾਹੀਦੀਆਂ ਸੀ। ਤੁਹਾਡੀ ਕੀ ਰਾਏ ਹੈਗੀ ਕਿ ਲਿਸਟਾਂ ਬਾਰੇ, ਪਿਛਲੀਆਂ ਬਾਰੇ, ਔਰ ਨਵੀਂ ਲਿਸਟ ਕਹੀ ਜੀ ਆਉਣੀ ਚਾਹੀਦੀ ਹੈ?
ਦੇਖੋ ਮੇਰੇ ਦੇਖੋ ਦੇਖੋ ਪਹਿਲੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਕੋਈ ਨਵੀਂ ਗੱਲ ਨਹੀਂ ਹੈ ਕਿ ਮੈਂ ਇਸ ਪ੍ਰਕਿਰਿਆ ਦਾ ਹਿੱਸਾ ਨਹੀਂ ਹਾਂ, ਹੈਂ, ਤੇ ਪਾਰਟੀ ਜੋ ਫੈਸਲਾ ਕਰੇਗੀ ਮਨਜ਼ੂਰ ਆ ਜੀ।
ਪਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀਆਂ ਪਿਛਲੀਆਂ ਲਿਸਟਾਂ ਆਈਆਂ ਉਹਨਾਂ 'ਚ
ਨਹੀਂ, ਐਸੀ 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 ਕੋਈ ਗੱਲ ਨਹੀਂ ਹੈ। ਮੈਂ ਜੋ ਤੁਹਾਨੂੰ ਦੱਸਾਂ ਤੇ ਇਹ ਹੁਣ ਤੀਜੀ ਲਿਸਟ ਕਦੋਂ ਆ ਰਹੀ ਹੈ, ਕਦੋਂ ਨਹੀਂ ਆ ਰਹੀ, ਮੈਨੂੰ ਇਹ ਵੀ ਨਹੀਂ ਪਤਾ, ਕਿਉਂਕਿ ਮੈਂ ਉਹਦਾ ਉਹਦਾ ਕਮੇਟੀ ਮੈਂਬਰ ਨਹੀਂ ਹਾਂ।
ਵਰਕਰਾਂ 'ਚ ਇਤਰਾਜ਼ ਹੈ, ਜਿਹੜੀਆਂ ਕਾਂਗਰਸੀਆਂ ਅਕਾਲੀਆਂ ਨੂੰ, ਸਾਬਕਾ ਕਾਂਗਰਸੀਆਂ ਅਕਾਲੀਆਂ ਨੂੰ, ਅਮਨ ਅਰੋੜਾ ਨੂੰ ਟਿਕਟ ਮਿਲੀ ਹੈ?
ਯਾਰ ਗੱਲ ਸੁਣੋ, ਵਰਕਰਾਂ ਦਾ ਹੁਣ ਤੁਸੀਂ ਵਰਕਰਾਂ ਤੋਂ ਪੁੱਛ ਲਓ ਨਾ, ਮੈਨੂੰ ਕੀ ਪੁੱਛਦੇ ਹੋ? ਜਿਹੜੇ ਵਰਕਰ ਨੂੰ ਇਤਰਾਜ਼ ਉਹ ਤੁਹਾਨੂੰ ਦੱਸ ਦੂਗਾ, ਮੇਰੇ ਕੋਲ ਕੀ ਪੁੱਛ ਰਹੇ ਤੁਸੀਂ?
ਤੁਹਾਨੂੰ ਤੁਹਾਨੂੰ ਕੀ ਕਹਿੰਦੇ ਵਰਕਰ?
ਹੈਂ, ਮੇਰੇ ਕੋਲ ਤਾਂ ਕਹਿੰਦੇ ਆ ਜੀ ਕਿ ਮੱਛੀ ਦੀ ਅੱਖ ਸਾਨੂੰ ਦਿਸਦੀ ਆ, ਬਾਦਲਾਂ ਦੇ ਤਾਂ ਪੈਟਰੋਲ ਆ।
ਤੁਹਾਨੂੰ ਕੀ ਕਹਿੰਦੇ ਵਰਕਰ?
ਮੈਨੂੰ ਤਾਂ ਇਹ ਕਹਿੰਦੇ ਆ,
ਤੁਹਾਨੂੰ ਵਰਕਰ ਨਹੀਂ ਕਹਿੰਦੇ ਜੋ ਪਾਰਟੀ 'ਚ ਗੜਬੜਾਂ ਹੋ ਰਹੀਆਂ ਨੇ?
ਮੈਨੂੰ ਤਾਂ ਇਹ ਕਹਿੰਦੇ ਆ ਜੀ ਬਾਦਲਾਂ ਦਾ ਛੱਡਣਾ ਨਹੀਂ ਕੁਛ ਆਪਾਂ।
ਚਲੋ ਧੰਨਵਾਦ Phoolka ਸਾਹਿਬ, ਬਹੁਤ ਬਹੁਤ ਧੰਨਵਾਦ। ਇਹ ਸਨ ਐਚ ਐਸ Phoolka, ਜਿਨ੍ਹਾਂ ਨੇ ਬੜੀ ਹੀ ਲਾਜਵਾਬ ਜਵਾਬ ਜਿਹੜੇ ਦਿੱਤੇ ਨੇ ਇਸ ਇੰਟਰਵਿਊ ਦੇ ਅੰਦਰ। ਔਰ ਉਹਨਾਂ ਦਾ ਕਹਿਣਾ ਹੈਗਾ ਕਿ ਉਹਨਾਂ ਦੀ ਨਿੱਜੀ ਰਾਏ ਇਹ ਹੈਗੀ ਕਿ ਅਗਰ ਵੋਟ ਨਾ ਵੰਡਿਆ ਜਾਵੇ ਪੰਜਾਬ ਦੇ ਅੰਦਰ, ਕਿਸੇ ਨਾਲ ਵੀ ਜਿਹੜੀ ਗੱਲਬਾਤ ਆ, ਖਾਸ ਤੌਰ ਤੇ fourth front ਦੇ ਲੀਡਰਾਂ ਨਾਲ, ਚਾਹੇ ਉਹ ਧਰਮਵੀਰ ਗਾਂਧੀ ਨੇ ਚਾਹੇ ਹੋਰ ਲੀਡਰ ਨੇ, ਉਹਨਾਂ ਨਾਲ ਗੱਲਬਾਤ ਪਾਰਟੀ ਨੂੰ ਚਲਾਉਣੀ ਚਾਹੀਦੀ। ਇਹਨਾਂ ਦਾ ਕਹਿਣਾ ਚੱਲ ਵੀ ਰਹੀ ਆ, ਅਗਰ ਇਹ ਸਿਰੇ ਚੜ੍ਹਦੀ ਆ ਤਾਂ ਵੋਟ ਨਹੀਂ ਵੰਡਿਆ ਜਾਊਗਾ। ਇਹ ਇੱਕ ਆਮ ਆਦਮੀ ਪਾਰਟੀ ਲਈ ਔਰ ਪੰਜਾਬ ਦੀ ਪੋਲਿਟਿਕਸ ਲਈ ਚੰਗੀ ਗੱਲ ਹੋਏਗੀ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।